ਪਈ ਮੇਰਾ ਨਾਮ ਕੁਨਾਲ ਫੁੱਟਵੇਅਰ ਹੱਥ ਤੋਂ ਮੈਂ ਗੱਲ ਕਰ ਰਿਹਾ ਮੇਰੀ ਇਹ ਦੁਕਾਨ ਹੈ ਮੇਰੇ ਆਦੇਦ ਵਾਲੇ ਪਾਣੀ ਬੜਾ ਆ ਜਾਂਦਾ ਹੈ ਇਹ ਤਾਂ ਕੱਲੋ ਅੱਜ ਬਾਰਿਸ਼ ਦਾ ਹੈ ਪਰ ਅੱਗੇ ਪਿੱਛੇ ਰੋਜ਼ ਹੀ ਇੱਥੇ ਡੱਕਾ ਲੱਗ ਜਾਂਦਾ ਜਿਸ ਕਰਨੇ ਗਾਗ ਨਹੀਂ ਆ ਪੰਦਾ ਇੱਟਾਂ ਵੀ ਲੱਗਦੀਆਂ ਇੱਟਾਂ ਵੀ ਪੂਰੀਆਂ ਡੁੱਬ ਜਾਂਦੀਆਂ ਪਰਸੋ ਮੇਰੇ ਤੋਂ ਰਿਕਾਰਡਿੰਗ ਪਈ ਹੈ ਗਾਗ ਨੇ ਖੁਦ ਕਿਹਾ ਕਿ ਭਾਜੀ ਤੁਹਾਡੀ ਪਾਣੀ ਇੰਨਾ ਹੈ ਸਾਡਾ ਮਨ ਨਹੀਂ ਪਰ ਅਸੀਂ ਫਿਰ ਵੀ ਆਏ ਆ ਤੇ ਮੇਰੀ ਕੋਈ ਸੁਣਵਾਈ ਨਹੀਂ ਆ ਮੈਂ ਨਗਰ ਪੰਚਾਇਤ ਦੇ ਵਿੱਚ ਲੈਟਰ ਵੀ ਲਿਖੀ ਹੈ ਮੇਰੀ ਕੋਈ ਸੁਣਵਾਈ ਨਹੀਂ ਹੋਈ ਹਾਂਜੀ ਅੱਜ 10 ਦਿਨ ਹੋ ਗਏ ਆ ਅੰਕਲ ਨੂੰ एमसी ਕਈਆਂ ਨੂੰ ਕਿਹਾ ਅੰਕਲ ਨੇ ਐਮਸੀ ਵੀ ਹੱਲ ਵੀ ਕੀਤਾ ਹੈ ਪਰ ਫਿਰ રોજ ਹੀ ਹੋ ਜਾਂਦਾ ਭਾਈ ਮੈਨੂੰ 4 ਮਹੀਨੇ ਹੋ ਗਏ ਆ 4 ਮਹੀਨੇ ਜੀ ਭਾਜੀ ਹੂਨ ਬੜੀ ਆ ਰਹੀ ਦਾ ਡੱਕੇ ਲੱਗੇ ਪਏ ਨਾਲੀਆਂ ਚ ਮੈਂ ਆਪਣਾ ਲੱਗ ਮੈਂ ਆਪਣਾ ਲੱਗ ਬੋਰਾ ਵੀ ਲਾਇਆ ਹੋਇਆ ਗੱਟੇ ਪਾਣ ਨਾਲ ਲਫਾਫੇ ਪਾਣਾ ਹੈ ਪਰ ਪਿੱਛੋਂ ਬਨੇ ਕਿਦਾਂ ਲਫਾਫੇ ਆਏ ਨੇ ਜਿਸ ਕਰਨੇ ਪਾਣੀ ਬਹੁਤ ਆ ਜਾਂਦਾ ਪਾਜੀ ਮੈਂ ਚਾਹੁੰਦਾ ਕਿ ਟਿਲਵਾਂ ਡਵੈਲਪ ਹੋਵੇ ਥੋੜਾ ਪਾਣੀ ਪੂਣੀ ਸਹੀ ਹੋਵੇ ਜਿਸ ਕਰਨੇ ਗਾਗ ਬਣਿਆ ਰਹੇ ਹੁਣ ਗਾਗ ਬਾਬਗਲਾ ਸਾਹਿਬ ਬਿਆਸ ਨੰਡਾਲੇ ਵੱਲ ਜਾਂਦਾ ਹੈ ਟਿਲਵਾਲ ਤਰੱਕੀ ਬਿਲਕੁਲ ਨਹੀਂ ਹੋ ਰਹੀ ਅੱਧਾ ਜੋਗ ਆਪਣਾ ਬਾਹਰਪੁਰ ਜਾਇ ਚਲੋ ਵਧੀਆ ਗੱਲ ਹੈ ਬਾਹਰ ਵੀ ਬਹੁਤ ਕੁਛ ਹੈ ਇੱਥੇ ਕਈ ਸਮਝ ਨਹੀਂ ਕੁਛ ਹੈਗਾ ਵਧੀਆ ਪਰ ਮੈਂ ਚਾਹੁੰਦਾ ਕਿ ਇੱਥੇ ਵੱਤ ਵੱਤ ਹੱਲ ਕੀਤਾ ਜਾ ਸਕੇ ਇਹਦਾ ਉਹ ਤੁਹਾਨੂੰ ਕੱਲਿਆਂ ਦੇ ਪਟਾੜੀ ਤੇ ਹੋਰ ਵੀ ਲੱਗੇ ਭਾਈ ਹੋਰ ਵੀ ਸਾਰਿਆਂ ਨੂੰ ਆ ਰਹੀ ਉਹ ਦੇਖੋ ਸਾਰੇ ਵਾਈਪਰ ਕੱਢ ਰਹੇ ਆ ਉਧਰ ਵੀ ਆ ਵੀ ਭਾਈ ਵਾਈਪਰ ਕੱਢ ਕੇ ਹਟਿਆ ਦੇਖੋ ਪੂਰਾ ਮੀਰਾ ਨਹੀਂ ਕੱਲਿਆਂ ਦਾ ਸਾਰਿਆਂ ਦਾ ਭਰਿਆ ਪਿਆ ਹੈ ਸਭ ਦੇ ਹੱਲ ਹੈ